10 ਨਵੰਬਰ ਨੂੰ ਤਰਨਤਾਰਨ ਦੇ ਪਿੰਡ ਚੱਬਾ ਸਿੰਘ ਵਿਖੇ ਹੋਏ ਸਰਬੱਤ ਖਾਲਸਾ ਵਿੱਚ ਸਮੂਹ ਸੰਗਤਾਂ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ ਅਤੇ ਇਸ ਦੌਰਾਨ ਸਾਰਿਆਂ ਦੀ ਸਹਿਮਤੀ ਨਾਲ ਸਰਬੱਤ ਖਾਲਸਾ ਵੱਲੋਂ ਕੁਝ ਮਤੇ ਪਾਸ ਕੀਤੇ ਗਏ, ਜੋ ਕਿ ਇਸ ਤਰ੍ਹਾਂ ਹਨ।
ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਾ ਨੰਬਰ 1, ਅੱਜ ਦਾ ਸਰਬੱਤ ਖਾਲਸਾ ਮੌਜੂਦਾ ਤਖਤਾਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਮੱਲ ਸਿੰਘ, ਗਿਆਨੀ ਇਕਬਾਲ ਸਿੰਘ ਅਤੇ ਗਿਆਨੀ ਗੁਰਮੁਖ ਸਿੰਘ ਨੂੰ ਸੇਵਾ ਤੋਂ ਮੁਕਤ ਕਰਦਾ ਹੈ। ਕਿਉਂਕਿ ਇਹ ਸਿੰਘ ਸਾਹਿਬਾਨ ਤਖਤ ਸਾਹਿਬਾਨ ਦੀ ਮਾਨ ਮਰਯਾਦਾ ਨੂੰ ਕਾਇਮ ਨਹੀਂ ਰੱਖ ਸਕੇ। ਆਪਣੀਆਂ ਨਿੱਜੀ ਗਰਜਾਂ, ਦੁਨਿਆਵੀ ਸਵਾਰਥਾਂ ਅਤੇ ਰਾਜਨੀਤਿਕ ਲਾਲਚਾਂ ਕਾਰਨ ਸਰਵਉੱਚ ਸੰਸਥਾ ਦੀ ਮੌਲਿਕ ਆਜ਼ਾਦ ਹਸਤੀ ਨੂੰ ਪੇਤਰਾ ਕਰਨਾ, ਖਤਮ ਕਰਨ ਲਈ ਲੰਬੇ ਸਮੇਂ ਤੋਂ ਲੱਗੀਆਂ ਰਾਜਨੀਤਿਕ ਪਾਰਟੀਆਂ ਅੱਗੇ ਇਹਨਾਂ ਆਤਮ ਸਮਰਪਣ ਕਰ ਦਿੱਤਾ। ਸਰਸਾ ਦੇ ਡੇਰਾ ਸੌਦਾ ਸਾਧ ਲਿਆ ਫੈਸਲਾ ਇਹਨਾਂ ਘਟਨਾਵਾਂ ਦਾ ਸਿਖਰ ਸੀ ਅਤੇ ਸਰਬੱਤ ਖਾਲਸਾ ਅੱਜ ਕਾਰਜਕਾਰੀ ਜਥੇਦਾਰਾਂ ਦੀ ਨਿਯੁਕਤੀ ਕਰਦਾ ਹੈ। ਭਾਈ ਜਗਤਾਰ ਸਿੰਘ ਹਵਾਰਾ ਨੂੰ ਸ੍ਰੀ ਅਕਾਲ ਤਖਤ ਸਾਹਿਬ।
ਖਾਲਸਾ ਜੀ।
ਖਾਲਸਾ ਜੀ, ਦੂਜੇ ਤਖਤਾਂ ਦੇ ਜਥੇਦਾਰ ਐਲਾਨ ਕਰਨੇ ਆ, ਕਿਰਪਾ ਕਰਕੇ ਬੈਠ ਜਾਓ। ਖਾਲਸਾ ਜੀ, ਬੈਠ ਜਾਓ। ਖਾਲਸਾ ਜੀ, ਕਿਰਪਾ ਕਰਕੇ ਬੈਠ ਜਾਓ।
ਸਾਧ ਸੰਗਤ ਜੀ ਬੈਠੋ, ਬਾਕੀ ਤਖਤਾਂ ਦੇ ਜਥੇਦਾਰਾਂ ਦਾ ਐਲਾਨ ਕਰਨਾ ਹੈ। ਸਾਰੇ ਸ਼ਾਂਤ ਹੋ ਜਾਓ, ਕੋਈ ਵੀਰ ਆਵਾਜ਼ ਨਾ ਦੇ, ਸਾਰੇ ਸ਼ਾਂਤ ਹੋ ਜਾਓ। ਆਪ ਨੇ ਸੁਣਿਆ ਕਿ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ ਹੈ। ਹੁਣ ਅਗਲੇ ਜਥੇਦਾਰਾਂ ਦਾ ਬਸ ਜੀ ਸਮਾਪਤੀ ਕਰੋ। ਸਾਧ ਸੰਗਤ ਜੀ, ਅਗਲੇ ਜਥੇਦਾਰ ਸਾਹਿਬ ਦਾ ਨਾਮ ਸੁਣੋ।
ਭਾਈ ਅਮਰੀਕ ਸਿੰਘ ਜੀ ਅਜਨਾਲਾ, ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਖਾਲਸਾ ਜੀ, ਬੇਨਤੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਬਲਜੀਤ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਮੈਨੂੰ ਭਾਈ ਬਲਜੀਤ ਸਿੰਘ ਜੀ ਦਾਤੂ ਨਾਲ ਨਾ ਵਿਚਾਰਿਆ ਜਾਵੇ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਭਾਈ ਧਿਆਨ ਸਿੰਘ ਜੀ ਮੰਡ ਨੂੰ ਕਾਰਜਕਾਰੀ ਜਥੇਦਾਰ ਦੇ ਤੌਰ ਤੇ ਅੱਜ ਦਾ ਸਰਬੱਤ ਖਾਲਸਾ ਨਿਯੁਕਤ ਕਰਦਾ ਹੈ। ਸਰਬੱਤ ਖਾਲਸਾ KPS Gill, ਮਤਾ ਨੰਬਰ 2, KPS Gill ਤੇ ਕੁਲਦੀਪ ਸਿੰਘ ਬਰਾੜ ਨੂੰ ਸਿੱਖ ਨਸਲ ਕੁਸ਼ੀ ਅਤੇ ਸਿੱਖ ਨਸਲ ਕੁਸ਼ੀ ਲਈ ਦੋਸ਼ੀ ਸਮਝਦੇ ਹੋਏ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਉਸ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣੇ ਦੋਸ਼ਾਂ ਪ੍ਰਤੀ 30 ਨਵੰਬਰ 2015 ਤੱਕ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਆਪਣੀ ਸਫਾਈ ਦੇਣ। ਮਤਾ ਨੰਬਰ 3, ਅੱਜ ਦਾ ਸਰਬੱਤ ਖਾਲਸਾ ਸਿੱਖਾਂ ਦੀ ਮਹਾਨ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਖੁਦਮੁਖਤਿਆਰੀ ਅਤੇ ਸਿਧਾਂਤ ਨੂੰ ਲਾਏ ਜਾ ਰਹੇ ਖੋਰੇ ਨੂੰ ਰੋਕਣ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂਸੱਤਾ ਨੂੰ ਕਾਇਮ ਕਰਨ ਲਈ ਗੰਭੀਰ ਯਤਨ ਕਰਨ ਦਾ ਐਲਾਨ ਕਰਦਾ ਹੈ। ਇਸ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ ਦੀ ਸਮੁੱਚੀ ਕਾਰਜ ਪ੍ਰਣਾਲੀ ਨੂੰ ਨਿਯਤ ਕਰਨ ਲਈ ਇੱਕ ਸੁਚੱਜਾ, ਨਿਰਪੱਖ ਤੇ ਪਾਰਦਰਸ਼ੀ ਵਿਧੀ ਵਿਧਾਨ ਬਣਾਉਣ ਦੀ ਲੋੜ ਹੈ। ਇਸ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾਮਜ਼ਦ ਦੇਸ਼ ਵਿਦੇਸ਼ਾਂ ਦੇ ਸਿੱਖ ਨੁਮਾਇੰਦਿਆਂ ਨੂੰ ਸ਼ਾਮਲ ਕਰਕੇ 30 ਨਵੰਬਰ 2015 ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਖੁਦਮੁਖਤਿਆਰ ਪ੍ਰਸ਼ਾਸਨਿਕ ਢਾਂਚੇ ਦੇ ਖਰੜੇ ਨੂੰ ਤਿਆਰ ਕਰਨਗੇ, ਕਮੇਟੀ ਐਲਾਨ ਕਰਨਗੇ। ਇਸ ਖਰੜੇ ਨੂੰ ਵਿਸਾਖੀ 2016 ਨੂੰ ਹੋਣ ਵਾਲੇ ਸਰਬੱਤ ਖਾਲਸਾ ਵਿੱਚ ਪ੍ਰਵਾਨਗੀ ਲਈ ਪੇਸ਼ ਕੀਤਾ ਜਾਵੇਗਾ। ਮੀਰੀ ਅਤੇ ਪੀਰੀ ਦੇ ਖੂਬਸੂਰਤ ਸੁਮੇਲ ਨੂੰ ਰਾਜਸੀ ਧਿਰਾਂ ਲਈ ਵਰਤਣ ਲਈਆਂ ਸਾਰੀਆਂ ਹੱਦਾਂ ਬੰਨੇ ਟੱਪ ਟੁੱਟ ਗਏ ਹਨ ਤੇ ਪੰਜ ਸਿੰਘ ਸਾਹਿਬਾਨ ਨੇ 24 ਸਤੰਬਰ 2015 ਨੂੰ ਇਹ ਤਾਂ ਮੀਰੀ ਅਤੇ ਪੀਰੀ ਦੇ ਖੂਹ ਸਮੇਤ ਨੂੰ ਰਾਜਸੀ ਹਿੱਤਾਂ ਲਈ ਵਰਤਣ ਦੀਆਂ ਸਾਰੀਆਂ ਹੱਦਾਂ ਬੰਨੇ ਟੁੱਟ ਗਏ ਹਨ, ਜਦੋਂ ਸਿੰਘ ਸਾਹਿਬਾਨ ਨੇ 24 ਸਤੰਬਰ 2015 ਨੂੰ CBI ਵੱਲੋਂ ਕਤਲਾਂ ਬਲਾਤਕਾਰਾਂ ਵਿੱਚ ਉਲਝੇ ਹੋਏ ਡੇਰੇ ਦੇ ਮੁਖੀ ਨੂੰ ਬਿਨਾਂ ਮੰਗੇ ਤੇ ਬਿਨਾਂ ਪੇਸ਼ ਕੀਤੇ ਮੁਆਫੀ ਦੇ ਕੇ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਮਤਾ ਨੰਬਰ 4। ਅੱਜ ਸਰਬੱਤ ਖਾਲਸਾ ਪ੍ਰਕਾਸ਼ ਸਿੰਘ ਬਾਦਲ ਤੋਂ ਸਰਬੱਤ ਖਾਲਸਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਤੇ ਪੰਥ ਰਤਨ ਅਵਾਰਡ ਵਾਪਸ ਲੈਣ ਦਾ ਫੈਸਲਾ ਕਰਦਾ ਹੈ। ਦੁਬਾਰਾ ਫੇਰ ਮਤਾ ਪੜ੍ਹਿਆ ਜਾਂਦਾ ਹੈ। ਸਰਬੱਤ ਖਾਲਸਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਤੇ ਪੰਥ ਰਤਨ ਅਵਾਰਡ ਵਾਪਸ ਲੈਣ ਦਾ ਫੈਸਲਾ ਕਰਦਾ ਹੈ। ਅਵਤਾਰ ਸਿੰਘ ਮੱਕੜ ਤੋਂ ਸ਼੍ਰੋਮਣੀ ਸੇਵਕ ਦਾ ਖਿਤਾਬ ਵਾਪਸ ਲੈਣ ਦਾ ਫੈਸਲਾ ਕਰਦਾ ਹੈ। ਇਸ ਤੋਂ ਬਾਅਦ ਦੇ ਮਸਲੇ ਸਰਦਾਰ ਜਸਕਰਨ ਸਿੰਘ ਜੀ ਅਤੇ ਸਰਦਾਰ ਵਸਨ ਸਿੰਘ ਜਫਰਵਾਲ ਤੇ ਭਾਈ ਹਰਮੀਤ ਸਿੰਘ ਸੰਧੂ ਪੇਸ਼ ਕਰਨਗੇ।
ਜਿੱਥੇ ਸਰਬੱਤ ਖਾਲਸਾ KPS Gill ਤੇ ਕੁਲਦੀਪ ਸਿੰਘ ਬਰਾੜ ਨੂੰ ਸਜ਼ਾ ਯਾਫਤਾ ਦਿੰਦਾ ਹੈ, ਉਸ ਦੇ ਨਾਲ ਜਿੱਥੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਅਮਰੀਕ ਸਿੰਘ, ਇਹਨਾਂ ਭਾਈ ਬਲਜੀਤ ਸਿੰਘ ਦਾਦੂਵਾਲ, ਇਹਨਾਂ ਨੂੰ ਪ੍ਰਵਾਨਗੀ ਦਿੰਦਾ ਹੈ, ਉੱਥੇ ਸਮੂਹ ਵਿਚਾਰ ਵਟਾਂਦਰੇ ਤੇ ਸਮੂਹ ਰਾਏ ਬਣਾਉਣ ਲਈ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਅਧੀਨ ਇੱਕ ਵਰਲਡ ਸਿੱਖ ਪਾਰਲੀਮੈਂਟ ਦਾ ਗਠਨ ਕਰਨ ਦਾ ਫੈਸਲਾ ਕੀਤਾ ਜਾਂਦਾ ਹੈ। ਸੰਗਠਨ ਦੇ ਗਠਨ ਨੂੰ ਪਾਰਦਰਸ਼ੀ, ਨਿਰਪੱਖ, ਭਰੋਸੇਯੋਗ ਬਣਾਉਣ ਦੀ ਵਿਧੀ ਵਿਧਾਨ ਦਾ ਖਰੜਾ ਤਿਆਰ ਲਈ ਜਥੇਦਾਰ ਸ੍ਰੀ ਅਕਾਲ ਤਖਤ 30 ਨਵੰਬਰ 2015 ਤੱਕ ਤੇ 15 ਤੱਕ ਦੇਸ਼ ਵਿਦੇਸ਼ ਵਿੱਚ ਇੱਕ ਸਾਂਝੀ ਕਮੇਟੀ ਦਾ ਐਲਾਨ ਕਰਨਗੇ। ਇਸ ਖਰੜੇ ਨੂੰ ਵਿਸਾਖੀ 2016 ਵਿੱਚ ਹੋਣ ਵਾਲੇ ਸਰਬੱਤ ਖਾਲਸੇ ਵਿੱਚ ਪੇਸ਼ ਕੀਤਾ ਜਾਵੇਗਾ। ਮਤਾ ਨੰਬਰ 6, ਸਰਬੱਤ ਖਾਲਸਾ ਸਮੂਹ ਸਿੱਖ ਸੰਗਤ, ਗ੍ਰੰਥੀ ਸਿੰਘਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਨੂੰ ਲਈ ਸੁਚੇਤ ਕਰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਪੰਥਕ ਰਵਾਇਤਾਂ ਮੁਤਾਬਕ ਸਜ਼ਾ ਦੇਣ ਦਾ ਐਲਾਨ ਕਰਦਾ ਹੈ। ਪਿਛਲੇ ਕੁਝ ਪਿਛਲੇ ਕੁਝ ਮਹੀਨਿਆਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਲਈ ਦੁਖਦਾਈ ਘਟਨਾਵਾਂ ਕਾਰਨ ਹਰ ਸਿੱਖ ਦਾ ਹਿਰਦਾ ਬੇਦੁਖੀ ਹੋਇਆ। ਸਰਕਾਰ ਦੇ ਮੁਲਜ਼ਮਾਨਾਂ ਚੁੱਪ ਤੇ ਦੁਰ ਦੁਰ ਪੜਦਾ ਹੈ। ਮੈਂ ਦੁਬਾਰਾ ਇਸ ਮਤੇ ਨੂੰ ਦੁਹਰਾਉਣਾ ਹੈ ਕਿ ਸਰਬੱਤ ਖਾਲਸਾ ਸਮੂਹ ਸਿੱਖ ਸੰਗਤ, ਗ੍ਰੰਥੀ ਸਿੰਘਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਾ ਸੰਭਾਲ ਲਈ ਸੁਚੇਤ ਕਰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਪੰਥਕ ਰਵਾਇਤਾਂ ਮੁਤਾਬਕ ਸਜ਼ਾ ਦੇਣ ਦਾ ਐਲਾਨ ਕਰਦਾ ਹੈ। ਮਤਾ ਨੰਬਰ 7, ਸਰਬੱਤ ਖਾਲਸਾ ਸਰਕਾਰ ਨੂੰ ਤਕਦੀਰ ਕਰਦਾ ਹੈ ਕਿ ਜੇਲ੍ਹਾਂ ਵਿੱਚ ਬੰਦੀ ਰਾਜਸੀ ਕੈਦੀ ਜੋ ਸਾਡੀ ਸਿੱਖ ਕੌਮ ਦਾ ਸਰਮਾਇਆ, ਜਿਨ੍ਹਾਂ ਵਿੱਚੋਂ ਕਈ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਇਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਸਰਕਾਰ ਖੋਥੀਆਂ ਤੇ ਨਿਰਆਧਾਰਿਤ ਦਲੀਲਾਂ ਛੱਡ ਕੇ ਤੁਰੰਤ ਸਿੱਖ ਰਾਜਸੀ ਬੰਦੀਆਂ, ਹੋਰ ਲਹਿਰਾਂ ਜਿਵੇਂ ਕਸ਼ਮੀਰੀ, ਨਾਗਾ, ਨਕਸਲੀ ਅਤੇ ਸਮੂਹ ਰਾਜਸੀ ਕੈਦੀਆਂ ਨੂੰ ਰਿਹਾ ਕਰੇ। ਜਥੇਦਾਰ ਸੂਰਤ ਸਿੰਘ ਖਾਲਸਾ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਸੰਘਰਸ਼ ਕਰਨ ਵਾਲੇ ਹੋਣ ਵਿੱਚੋਂ ਨੁਕਸਾਨ ਦੀ ਜ਼ਿੰਮੇਵਾਰੀ ਸਰਕਾਰਾਂ ਦੀ ਹੋਵੇਗੀ। ਅਗਲਾ ਮਤਾ।
ਮਤਾ ਨੰਬਰ 8, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪਾਰਲੀਮੈਂਟ ਦੀ ਤੁਰੰਤ ਚੋਣ ਕਰਵਾ ਕੇ ਇਸ ਦੀ ਜਮਹੂਰੀਅਤ ਬਹਾਲ ਕੀਤੀ ਜਾਵੇ। ਇਸ ਨੂੰ ਪਿਛਲੇ ਕਈ ਸਾਲਾਂ ਤੋਂ ਭੰਗ ਕੀਤਾ ਹੋਇਆ ਹੈ, ਜੋ ਕਿ ਜਮਹੂਰੀਅਤ ਪਸੰਦ ਸਿੱਖਾਂ ਦੀ ਇੱਕ ਅਸਹਿਣਸ਼ੀਲ ਵਤੀਰਾ ਹੈ। ਮਤਾ ਨੰਬਰ 9, ਸਰਬੱਤ ਖਾਲਸਾ ਆਦੇਸ਼ ਕਰਦਾ ਹੈ ਕਿ ਚੱਲ ਰਹੇ ਆਜ਼ਾਦੀ ਦੇ ਸੰਘਰਸ਼ ਦੌਰਾਨ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਖੁਦ ਮੁਖਤਿਆਰੀ ਦੀ ਬਹਾਲੀ ਤੱਕ ਸਿੱਖਾਂ ਦੇ ਅੰਦਰੂਨੀ ਵਖਰੇਵੇਂ ਵਾਲੇ ਧਾਰਮਿਕ ਮੁੱਦਿਆਂ ਨੂੰ ਨਾ ਉਠਾਇਆ ਜਾਵੇ। ਮਤਾ ਨੰਬਰ 10, ਸਰਬੱਤ ਖਾਲਸਾ ਸਿੱਖਾਂ ਦੇ ਵੱਖਰੇ ਕੈਲੰਡਰ ਦੀ ਲੋੜ ਮਹਿਸੂਸ ਕਰਦਾ ਹੈ ਅਤੇ ਸਰਬ ਪ੍ਰਵਾਨਿਤ ਕੈਲੰਡਰ ਲਈ ਯਤਨ ਕੀਤੇ ਜਾਣਗੇ।
ਮਤਾ ਨੰਬਰ 11, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਹਰ ਇੱਕ ਸਿੱਖ ਦਾ ਜਨਮ ਸਿੱਧ ਅਧਿਕਾਰ ਹੈ। ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਨੂੰ ਵੈਟੀਕਨ ਸਿਟੀ ਵਰਗੇ ਸਥਾਨ ਦਾ ਦਰਜਾ ਦਿੱਤਾ ਜਾਵੇ। ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਕਿਸੇ ਵੀ ਦੇਸ਼ ਦਾ ਕਾਨੂੰਨ ਲਾਗੂ ਨਹੀਂ ਹੋਵੇਗਾ। ਜਫਰਵਾਲ ਸਾਹਿਬ ਪੜ੍ਹਨਗੇ।
ਮਤਾ ਨੰਬਰ 12, ਅੱਜ ਦਾ ਸਰਬੱਤ ਖਾਲਸਾ 26 ਜਨਵਰੀ 1986 ਨੂੰ ਹੋਏ ਸਰਬੱਤ ਖਾਲਸਾ ਦੇ ਮਤਿਆਂ ਨਾਲ ਪੂਰੀ ਤਰ੍ਹਾਂ ਵਚਨਬੱਧਤਾ ਪ੍ਰਗਟਾ ਕਰਦਾ ਹੈ। ਮਤਾ ਨੰਬਰ 13, ਸਰਬੱਤ ਖਾਲਸਾ ਜਾਤਾਂ ਤੇ ਆਧਾਰਿਤ ਬਣੇ ਗੁਰਦੁਆਰੇ ਅਤੇ ਸ਼ਮਸ਼ਾਨ ਘਾਟ ਖਤਮ ਕਰਨ ਲਈ ਉਪਰਾਲੇ ਕਰਨ ਦਾ ਸੱਦਾ ਦਿੰਦਾ ਹੈ। ਸਿੱਖ ਕੌਮ ਵਿੱਚ ਆਈਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਅਤੇ ਸੱਭਿਆਚਾਰਕ ਕਮਜ਼ੋਰੀਆਂ ਨੂੰ ਦੂਰ ਕਰਨ ਲਈ ਸਿੱਖ ਸੰਗਤਾਂ ਨੂੰ ਸੁਚੇਤ ਯਤਨ ਕਰਨ ਦਾ ਸੱਦਾ ਦਿੱਤਾ ਜਾਂਦਾ ਹੈ। ਫਜ਼ੂਲ ਖਰਚੀਆਂ, ਲੋੜ ਤੋਂ ਵੱਧ ਦਿਖਾਵਾ, ਕੁਦਰਤ ਨਾਲ ਛੇੜਛਾੜ, ਜਾਤ ਪਾਤ ਦੀ ਬੁਰਾਈ, ਵਾਤਾਵਰਣ ਦੀ ਰਾਖੀ ਲਈ ਸੁਚੇਤ ਯਤਨਾਂ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੋਲੇ ਸੋ ਨਿਹਾਲ।